ਇਸ ਕਰਕੇ ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ, ਮਹੱਲਾ ਨਿਵਾਸੀ ਸੰਗਤਾਂ ਨੂੰ ਵੀ ਬੈਠੋ। ਜੋ ਵੀ ਜਿਹੜਾ ਫੈਸਲਾ ਪੂਰੇ ਪਿੰਡ ਦਾ ਆ, ਉਹ ਤੁਹਾਡੇ ਸਾਹਮਣੇ ਤੇ ਸਾਰੀ ਸੰਗਤ ਦੇ ਵਿੱਚ ਜਿਹੜਾ ਕਰਿਆ ਜਾਊਗਾ, ਜੋ ਵੀ ਨਿਬੇੜਾ ਜਿਹੜਾ। ਇਸ ਕਰਕੇ ਜਿਹੜੀ ਵੀ ਸੰਗਤ ਇੱਧਰ ਉੱਧਰ ਖੜੀ ਹੋਵੇ, ਮੈਂ ਹੱਥ ਜੋੜ ਕੇ ਬੇਨਤੀ ਕਿ ਬੈਠਣ ਦੀ ਕਿਰਪਾਲਤਾ ਕਰੋ ਜੀ।
ਕੁਮਾਰ ਜੀ, ਫੌਜੀ ਜੀ, ਸਾਰੇ ਇਲਾਕਾ ਨਿਵਾਸੀਆਂ ਦੀ ਜਿਹੜੀ ਸਹਿਮਤੀ ਆ, ਪ੍ਰਧਾਨਗੀ ਦੇ ਤੌਰ ਤੇ ਸੇਵਾ ਇੱਥੇ ਨਿਭਾਉਣਗੇ। ਵਾਈਸ ਪ੍ਰਧਾਨ ਵਜੋਂ ਸਾਡੇ ਬੜੇ ਸਤਿਕਾਰਯੋਗ ਸਰਜੀਤ ਕੁਮਾਰ ਜੀ, ਇੱਧਰਲੇ ਪਾਸੇ ਆ ਜਾਓ, ਜਿਹੜੀ ਨਵੀਂ ਟੀਮ। ਜਨਰਲ ਸੈਕਟਰੀ ਦਾ ਜਿਹੜਾ ਅਹੁਦਾ ਜੀ, ਉਹਦੇ ਵਿੱਚ ਜਿਹੜਾ ਸਾਰਿਆਂ ਦੀ ਸਹਿਮਤੀ ਦੇ ਨਾਲ ਨਾਂ ਉੱਭਰ ਕੇ ਆਇਆ ਸਾਡੇ ਰਾਜ ਕਪੂਰ ਜੀ, ਜਿਹੜੇ ਕਿ ਸਾਡੇ ਜੁਆਇੰਟ ਸੈਕਟਰੀ। ਜਿਹੜੀ ਕੈਸ਼ੀਅਰ ਵਜੋਂ ਜਿਹੜੀ ਸੇਵਾ ਸਾਡੇ ਅਸ਼ੋਕ ਰਾਜ ਜੀ, ਜਿਹੜੇ ਪਹਿਲਾਂ ਹੀ ਨਿਭਾ ਰਹੇ ਆ, ਹੁਣ ਉਹ ਜਿਹੜੇ ਨਿਭਾਉਣਗੇ। ਔਰ ਬਾਕੀ ਜਿਹੜੀ ਕਮੇਟੀ ਆ, ਉਹ ਅਗਲੀ ਮੀਟਿੰਗ ਦੇ ਵਿੱਚ ਚੁਣੀ ਜਾਊਗੀ। ਸੋ ਬਹੁਤ ਸਾਰਿਆਂ ਦਾ ਤੁਹਾਡਾ ਧੰਨਵਾਦ ਆ ਔਰ ਸਾਰੇ ਜਣਿਆਂ ਨੇ ਇਸ ਮਸਲੇ ਦੇ ਉੱਤੇ ਸਾਈਨ ਕੀਤੇ।
ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਤੁਧ ਆਗੈ ਅਰਦਾਸ ਹਮਾਰੀ, ਜੀਉ ਪੰਥ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਤੂੰ ਨਾਉ ਨ ਜਾਣੈ ਮੇਰਾ। ਤੀਨੇ ਤਾਪ ਨਿਵਾਰਣਹਾਰਾ, ਦੁਖ ਹਰਤਾ ਸੁਖ ਰਾਸ, ਤਾ ਕੋ ਬਿਘਨ ਨ ਕੋ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ, ਗੁਰੂ ਨਾਨਕ ਲਈ ਧਿਆਇ, ਫਿਰ ਅੰਗਦ ਤੇ ਗੁਰੂ ਅਮਰਦਾਸ, ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਹੋ ਸਿਮਰੋ ਸ੍ਰੀ ਹਰਿ ਰਾਇ, ਸ੍ਰੀ ਹਰਿਕ੍ਰਿਸ਼ਨ ਧਿਆਈਐ। ਜਿਸ ਡਿਠੈ ਸਭ ਦੁਖ ਜਾਇ, ਤੇਗ ਬਹਾਦਰ ਸਿਮਰੈ ਕਰ ਨੌ ਨਿਧਿ ਆਵੇ ਤਾਹਿ ਸਭ ਥਾਈ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਆਪ ਦੇ ਸਾਜੇ ਨਿਵਾਜੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਹੱਠੀਆਂ ਜਪੀਆਂ, ਜਿਨ੍ਹਾਂ ਸਚਿਆਰਿਆਂ ਪਿਆਰਿਆਂ ਨੇ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇ ਕੇ ਨਟ ਕੀਤਾ, ਤਿਨ੍ਹਾਂ ਸਚਿਆਰਿਆਂ ਪਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ, ਵਾਹਿਗੁਰੂ।
ਜਿਹੜਾ ਸਿੰਘਾਂ ਸਿੰਘਣੀਆਂ ਨੇ ਧਰਮ ਹੈ ਸੀਰ ਤੇ ਬੰਦ ਬੰਦ ਕਟਾਏ, ਖੋਪਰੇ ਲਾਹੀਆਂ, ਚਰਖਿਆਂ ਤੇ ਚੜ੍ਹੇ ਗਏ, ਆਰਿਆਂ ਨਾਲ ਚਿਰਾਏ ਗਏ, ਸਿੱਖੀ ਕੇਸਾਂ ਸਵਾਸਾਂ ਨਿਵਾਏ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤਾਵੇ। ਚਿਤਾਵਨ ਕਾ ਸਦਕਾ ਸਰਬ ਸੁਖ ਹੋਵੈ, ਜਹਾਂ ਜਹਾਂ ਗੁਰੂ ਖਾਲਸੇ ਸਾਹਿਬ ਤਹਾਂ ਤਹਾਂ ਰੱਛਾ ਰਹਿ। ਦੇਹ ਤੇ ਫਤਿਹ, ਬਿਰਦ ਕੀ ਪੈਜ ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ ਗੁਰੂ ਖਾਲਸਾ ਜੀ ਕੇ ਬੋਲ ਬਾਲੇ। ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਬਖਸ਼ੋ ਜੀ ਸਿੱਖਾਂ ਨੂੰ ਗੁਰਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੁ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗ ਜੁਗ ਅਟੱਲ ਧਰਮ ਕਾ ਜੈ ਜੈਕਾਰ। ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਬਖਸ਼ੋ ਜੀ ਸਿੱਖਾਂ ਨੂੰ ਗੁਰਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੁ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟੱਲ ਧਰਮ ਕਾ ਜੈ ਜੈਕਾਰ। ਬੋਲੋ ਵਾਹਿਗੁਰੂ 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 ਜੀ। ਹੇ ਨਿਮਾਣਿਆ ਤੂੰ ਐਸੀ ਲਾਜ ਤੁਝ ਬਿਨ ਕੌਣ ਕਰੇ। ਗਰੀਬ ਨਿਵਾਜ ਗੁਸਈਆ ਮੇਰੇ ਮਾਥੇ ਛਤਰ ਧਰੇ। ਜਾ ਕੀ ਛੋਤ ਜਗਤ ਕੋ ਲਾਗੈ, ਤਾ ਪਰ ਤੋਹਿ ਡਰੇ। ਨੀਚੇ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੇ। ਨਾਮਦੇਵ ਕਬੀਰ ਤ੍ਰਿਲੋਚਨ ਸਤਨਾ ਸੈਣ ਧਰੇ। ਕਹੈ ਰਵਿਦਾਸ ਸੁਨੋ ਰੇ ਸੰਤੋ, ਹਰਿ ਜੀਉ ਸਦੇ ਸਦੇ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨ ਕਮਲਾਂ ਦਾ ਧਿਆਨ ਧਰ ਕੇ ਬੋਲਣਾ ਜੀ ਵਾਹਿਗੁਰੂ। ਸਤਿਗੁਰਾਂ ਦੇ ਜਨਮ ਸਥਾਨ ਸੀਰ ਗੋਵਰਧਨਪੁਰ, ਕਾਂਸ਼ੀ, ਵਾਰਾਣਸੀ, ਸ੍ਰੀ ਹਰਿਦੁਆਰ ਸਾਹਿਬ, ਸ੍ਰੀ ਖੁਰਾਲਗੜ੍ਹ ਸਾਹਿਬ, ਸ੍ਰੀ ਚੱਕ ਹਕੀਮ, ਤਿਨਾਂ ਸਭੇ ਗੁਰਧਾਮਾਂ ਦਾ ਧਿਆਨ ਧਰ ਕੇ ਬੋਲਣਾ ਜੀ ਵਾਹਿਗੁਰੂ ਜੀ। ਹੇ ਨਿਮਾਣਿਆਂ ਦੇ ਮਾਣ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ, ਧੰਨ ਧੰਨ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਮਿਹਰ ਸੱਚੇ ਪਾਤਸ਼ਾਹ। ਸਤਿਗੁਰੂ ਜੀ ਆਪ ਦੀ ਬਾਣੀ ਦਾ ਫਰਮਾਨ ਕਿ ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤੇ ਦੇ। ਸੱਚੇ ਪਾਤਸ਼ਾਹ ਮਹਾਰਾਜ ਜੀ ਆਪ ਦੀ ਅਪਾਰ ਕਿਰਪਾ ਦੇ ਨਾਲ ਸੱਚੇ ਪਾਤਸ਼ਾਹ ਮਹਾਰਾਜ ਜੀ ਸਮੁੱਚੇ ਮੁਹੱਲਾ ਰਵਿਦਾਸਪੁਰਾ ਨੂਰ ਮਹਿਲ ਰੋਡ ਫਿਲੌਰ ਦੇ ਸੰਗਤਾਂ ਵੱਲੋਂ ਸੱਚੇ ਪਾਤਸ਼ਾਹ ਮਹਾਰਾਜ ਜੀ ਇਸ ਵੇਲੇ ਸ੍ਰੀ ਗੁਰੂ ਰਵਿਦਾਸ ਮੰਦਿਰ ਪ੍ਰਬੰਧਕ ਕਮੇਟੀ ਦੇ ਜੋ ਮਹਾਰਾਜ ਆਪਸ ਵਿੱਚ ਵਿਚਾਰ ਵਟਾਂਦਰਾ ਚੁੱਕੇ ਚੋਣ ਕੀਤੀ ਹੋਈ ਸੱਚੇ ਪਾਤਸ਼ਾਹ ਦੇ ਤਹਿਤ ਮਹਾਰਾਜ ਸ੍ਰੀ ਅਸ਼ੋਕ ਕੁਮਾਰ ਜੀ ਫੌਜੀ ਮਹਾਰਾਜ ਪ੍ਰਧਾਨ ਸਾਹਿਬ ਬਣਾਏ ਗਏ। ਵਾਈਸ ਪ੍ਰਧਾਨ ਸ੍ਰੀ ਸਰਜੀਤ ਕੁਮਾਰ ਜੀ, ਜਨਰਲ ਸਕੱਤਰ ਸ੍ਰੀ ਰਾਜ ਕਪੂਰ ਜੀ, ਖਜ਼ਾਨਚੀ ਅਸ਼ੋਕ ਰਾਜ ਜੀ, ਸੱਚੇ ਇਹ ਚਾਰ ਅਹੁਦੇਦਾਰ ਬਣਾਏ ਗਏ। ਕਿਰਪਾ ਕਰੋ ਦਾਤਾ ਜੀ।
ਜਿਨ੍ਹਾਂ ਮਨੁੱਖ ਸੱਚੇ ਪਾਤਸ਼ਾਹ ਜੀ ਸੇਵਾ ਕੀਤੀ ਮਹਾਰਾਜ, ਸੇਵਾ ਕਲ ਤਪਲ ਸੱਚੇ ਪਾਤਸ਼ਾਹ ਜੀ, ਦਇਆ ਦੇ ਟਿੱਪਾ ਮਹਾਰਾਜ, ਅਸੀਂ ਭੁੱਲਣ ਹਾਰਾ ਮਹਾਰਾਜ ਸੱਚੇ ਪਾਤਸ਼ਾਹ ਜੀ। ਤੂੰ ਮਹਾਰਾਜ ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰ ਪਾਵੋ, ਡੁੱਬਦੇ ਪੱਥਰ ਤਾਰੇ। ਜੀੜਾ ਅਗਨ ਬਰਾਬਰ ਤਪੇ ਭੀਤਰ ਵਗੇ ਕਾਤੇ, ਪ੍ਰਣਵਤ ਨਾਨਕ ਹੁਕਮ ਪਛਾਣੇ, ਸੁਖ ਹੋਵੇ ਦਿਨ ਰਾਤੀ। ਮਹਾਰਾਜ ਮਹੱਲੇ ਸੱਚੇ ਪਾਤਸ਼ਾਹ ਜੀ, ਸੁਖ ਵਰਤਾ ਮਹਾਰਾਜ ਜੀ, ਇਸ ਵੇਲੇ ਸੁਖ ਦੁੱਖ ਦੀ ਘੜੀ ਸੱਚੇ ਪਾਤਸ਼ਾਹ ਮਹਾਰਾਜ ਜੀ, ਦੁੱਖਾਂ ਦੇ ਨਿਮਿਤ ਕਰਕੇ ਸੱਚੇ ਪਾਤਸ਼ਾਹ ਸੁਖ ਵਰਤਾ ਸੱਚੇ ਪਾਤਸ਼ਾਹ, ਨਗਰ ਖੇੜੇ ਸੱਚੇ ਪਾਤਸ਼ਾਹ, ਸਤ ਸੰਗਤ ਮਿਲ ਰਹੀਏ ਮਾਧੋ ਜੈਸੇ ਮਧੁਪ ਮਖੀਰਾ ਸੱਚੇ ਪਾਤਸ਼ਾਹ। ਇਸ ਸੰਗਤਾਂ ਨੂੰ ਮਹਾਰਾਜ ਆਪਸ ਵਿੱਚ ਹੀ ਪਿਆਰ ਮੁਹੱਬਤ ਸੱਚੇ ਪਾਤਸ਼ਾਹ ਬਖਸ਼ ਕਰੋ ਮਹਾਰਾਜ, ਦਇਆ ਕਰੋ ਮਹਾਰਾਜ ਜੀ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ, ਚੜ੍ਹਦੀ ਕਲਾ। ਇਹ
ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸਤਿਗੁਰੂ ਰਵਿਦਾਸ ਸ਼ਕਤੀ। ਸਤਿਗੁਰੂ ਰਵਿਦਾਸ ਸ਼ਕਤੀ।
ਨੇ ਹੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਜਿਹੜੀ ਆਪਾਂ ਪ੍ਰਬੰਧਕ ਕਮੇਟੀ ਨੂਰਮਹਿਲ ਰੋਡ ਬਣਾਈ ਆ, ਉਹਨਾਂ ਦਾ ਸਾਰਿਆਂ ਦਾ ਹੀ, ਸਾਰਿਆਂ ਨੇ ਹੀ ਸਹਿਯੋਗ ਕਰਨਾ ਹੈ। ਤੇ ਔਰ ਸਾਰਿਆਂ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਸਾਡੇ ਪ੍ਰਧਾਨ ਜੀ ਅਸ਼ੋਕ ਜੀ ਤੇ ਸੈਕਟਰੀ ਸਾਹਿਬ ਰਾਜਪੂਰ ਜੀ ਤੇ ਵਾਈਸ ਪ੍ਰਧਾਨ, ਉਹਨਾਂ ਨੇ ਮੈਨੂੰ ਇਸ ਤਰ੍ਹਾਂ ਚੁਣਿਆ ਹੈ। ਇਸ ਕਰਕੇ ਮੈਂ ਬੇਨਤੀ ਕਰਦਾ ਕਿ ਸਾਰਿਆਂ ਨੇ, ਸਮੂਹ ਮੁਹੱਲਾ ਨਿਵਾਸੀਆਂ ਨੂੰ ਫਿਰ ਹੱਥ ਜੋੜ ਕੇ ਬੇਨਤੀ ਆ ਕਿ ਸਾਰਿਆਂ ਨੇ ਹੀ ਸ੍ਰੀ ਗੁਰੂ ਰਵਿਦਾਸ ਜੀ ਮੰਦਰ ਪ੍ਰਬੰਧਕ ਕਮੇਟੀ ਨੂਰਮਹਿਲ ਰੋਡ ਸਾਰਿਆਂ ਨੇ ਹੀ ਬਹੁਤ ਜਨਮ ਦਿਨ ਤੇ ਔਰ ਉਸ ਤਰ੍ਹਾਂ ਵੀ ਬਹੁਤ ਬਹੁਤ ਜ਼ਿਆਦਾ ਸਹਿਯੋਗ ਕਰਨਾ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ ਜੀ। ਧੰਨਵਾਦ ਜੀ।
ਅੱਜ ਮਿਤੀ 2/11/2025 ਨੂੰ ਸਮੂਹ ਮਹੱਲਾ ਨਿਵਾਸੀਆਂ ਦੁਆਰਾ ਨਵੀਂ ਪ੍ਰਬੰਧਕ ਕਮੇਟੀ ਦੀ ਚੋਣ ਕੀਤੀ ਗਈ, ਜਿਸ ਵਿੱਚ ਪੂਰਾ ਮਹੱਲਾ ਨਿਵਾਸੀਆਂ ਨੇ ਮੈਨੂੰ ਪ੍ਰਧਾਨ ਦੀ ਸੇਵਾ ਬਖਸ਼ੀ ਹੈ। ਮੈਂ ਇਸ ਸੇਵਾ ਪੂਰੇ ਮਹੱਲਾ ਨਿਵਾਸੀਆਂ ਦੇ ਸਹਿਯੋਗ ਨਾਲ ਨੇਪਰੇ ਚਾੜ੍ਹਨ ਦੀ ਕੋਸ਼ਿਸ਼ ਕਰਾਂਗੇ। ਜੋ ਵੀ ਅਧੂਰੇ ਕੰਮ ਹੈ, ਅਸੀਂ ਪੂਰੀ ਸਾਧ ਸੰਗਤ ਨਾਲ ਮਿਲ ਜੁਲ ਕੇ ਇੱਕ ਸਾਥ ਹੋ ਕੇ ਸਾਰੇ ਕੰਮ ਕਰਾਂਗੇ। ਜੈ ਗੁਰੂਦੇਵ, ਧੰਨ ਗੁਰੂਦੇਵ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।